The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਤੇ ਪੰਜਾਬ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਤੁਹਾਨੂੰ ਦੱਸ ਦਈਏ ਕਿ ਅੱਜ ਉਹਨਾਂ ਦੇ ਸਰਕਾਰੀ ਦਫ਼ਤਰ ਦੇ ਵਿੱਚ ਉਹਨਾਂ ਦਾ ਜਨਮਦਿਨ ਜਿਹੜਾ ਮਨਾਇਆ ਜਾ ਰਿਹਾ ਹੈ। ਇਸ ਮੌਕੇ ਕਈ ਕਾਂਗਰਸੀ ਆਗੂ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ, ਇੱਕ ਵਾਰ ਤੁਸੀਂ ਵੀ ਸੁਣੋ।
ਰਾਜਾ ਜੀ ਨੂੰ ਅੱਜ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਤੇ ਸਾਰੀ ਲੀਡਰਸ਼ਿਪ ਨੂੰ, ਸਾਰੇ ਭਰਾਵਾਂ ਨੂੰ, ਸਾਰੇ ਯੂਥ ਨੂੰ ਜਿਹੜੇ ਇੱਥੇ ਸਵੇਰ ਦੇ ਇੱਥੇ ਬਰਥਡੇ ਮਨਾਉਣ ਲਈ ਸਾਰੇ ਇਕੱਠੇ ਹੋਏ, ਸਾਰਿਆਂ ਨੂੰ ਮੁਬਾਰਕਾਂ।
ਨਹੀਂ ਦੱਸਿਆ, ਜਿੱਦਾਂ ਡਾਬਰ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਸੋ ਕਈ ਜ਼ਿੰਮੇਵਾਰੀਆਂ ਹੁੰਦੀਆਂ ਤੇ ਸਰਦ ਰੁੱਤ ਦਾ ਜਿਹੜਾ ਸੈਸ਼ਨ ਆ ਉਹ ਸਟਾਰਟ ਹੋਣ ਵਾਲਾ, ਇਸ ਕਰਕੇ ਉਹਨਾਂ ਨੂੰ ਦਿੱਲੀ ਜਾਣਾ ਪਿਆ। ਠੀਕ ਹੈ, ਪਰ ਸਾਰੇ ਵਰਕਰ ਸਾਹਿਬਾਨ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਸਾਰੇ ਇੱਥੇ ਪਹੁੰਚੇ। ਅੱਜ ਸ਼ਨੀਵਾਰ ਸੀ, ਸ਼ਨੀਵਾਰ ਨੂੰ ਅਮੂਮਨ ਜਿਹੜਾ ਦਫ਼ਤਰ ਬੰਦ ਹੁੰਦਾ, ਪਰ ਸਵੇਰੇ ਦਸ ਵਜੇ ਤੋਂ ਹੀ ਸਾਨੂੰ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਕਿ ਜੀ ਦਫ਼ਤਰ ਮੂਹਰੇ ਬੰਦੇ ਇਕੱਠੇ ਹੋ ਰਹੇ ਆ ਤੇ ਤੁਸੀਂ ਦਫ਼ਤਰ ਬੰਦ ਕੀਤਾ ਹੋਇਆ। ਸੋ ਸਪੈਸ਼ਲ ਫਿਰ ਦਫ਼ਤਰ ਖੋਲ੍ਹਿਆ ਗਿਆ ਤੇ ਤੁਸੀਂ ਦੇਖਿਆ ਸਾਰੇ ਵਰਕਰ ਸਾਹਿਬਾਨ, ਸਾਰੇ ਲੀਡਰ ਸਾਹਿਬਾਨ ਇੱਥੇ ਪਹੁੰਚੇ ਆ ਔਰ ਸਾਰੇ ਬਹੁਤ ਖੁਸ਼ੀ ਨਾਲ, ਬੜੀ ਧੂਮਧਾਮ ਨਾਲ ਜਿਹੜਾ ਜਨਮ ਦਿਨ ਮਨਾ ਰਹੇ ਆ।
ਸਰ, ਲੱਗਦਾ ਨਹੀਂ ਹੈ ਕਿ ਅਹ, ਹ- ਲੁਧਿਆਣਾ ਹਲਕੇ ਦੇ MP ਨੇ ਔਰ ਲੋਕਾਂ ਨੇ, ਲੁਧਿਆਣੇ ਵਾਸੀਆਂ ਨੇ ਹੀ ਉਹਨਾਂ ਨੂੰ MP ਬਣਾਇਆ ਵਾ, ਤਾਂ ਇਹ ਬਰਥਡੇ ਉਹਨਾਂ ਦਾ ਇੱਥੇ ਵਿਸ਼ ਕੀ ਮਨਾਉਣਾ ਚਾਹੀਦਾ ਸੀ?
ਜੀ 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 ਬਿਲਕੁਲ ਬਿਲਕੁਲ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਰਦ ਰੁੱਤ ਦਾ ਜਿਹੜਾ ਸੈਸ਼ਨ ਆ, ਇਜਲਾਸ ਆ ਜਿਹੜਾ, ਉਹ ਸਟਾਰਟ ਹੋਣ ਵਾਲਾ, ਇਸ ਕਰਕੇ ਉਹਨਾਂ ਨੂੰ ਦਿੱਲੀ ਜਾਣਾ ਪਿਆ।
ਤੇ ਮਿਸ ਕਰ ਰਹੇ ਹੋ?
ਜ਼ਰੂਰ ਜ਼ਰੂਰ ਮਿਸ ਕਰ ਰਹੇ ਹਾਂ ਜੀ, ਸਾਰੇ ਵਰਕਰ ਮਿਸ ਕਰ ਰਹੇ ਆ। ਜਲਦੀ ਉਹ ਆਉਣਗੇ ਤੇ ਅਸੀਂ ਖੁਸ਼ੀ ਮਨਾਵਾਂਗੇ ਸਾਰੇ ਰਲ ਕੇ।
ਤੁਹਾਡੇ ਵੱਲੋਂ, ਸਾਰੇ ਦੇ ਵੱਲੋਂ ਅਹ, ਰਾਜਾ ਜੀ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ ਜੀ ਸਾਰੇ ਜਣੇ ਰਲ ਕੇ?
ਨਹੀਂ, ਮੈਂ ਤਾਂ ਰਾਜਾ ਜੀ ਦੇ ਬਿਹਾਫ ਤੇ ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ, ਖੁਸ਼ੀ ਮਨਾਈ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਸਾਰਿਆਂ ਨੂੰ।
ਸਰ, ਰਾਜਾ ਜੀ ਸੁਣ ਰਹੇ ਹੋਣਗੇ ਹੁਣ, ਤੇ ਹੁਣ ਤੁਸੀਂ ਰਾਜਾ ਜੀ ਨੂੰ ਕੀ ਕਹਿਣਾ ਚਾਹੋਗੇ ਇਸ ਵੇਲੇ?
ਜਿੱਦਾਂ ਡਾਬਰ ਸਾਹਿਬ ਨੇ ਕਿਹਾ ਅੱਗੇ ਪਹਿਲਾਂ, ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਕਹਿੰਦੇ ਆ ਕਿ ਅਸੀਂ ਤਾਂ ਸੌ ਸਾਲ ਹੋਰ ਉਹਨਾਂ ਦਾ ਜਨਮ ਦਿਨ ਮਨਾਈਏ, ਇਸੇ ਤਰ੍ਹਾਂ ਸਾਡੀ ਅਗਵਾਈ ਕਰਦੇ ਰਹਿਣ, ਸਾਡੇ ਲੀਡਰ ਪੰਜਾਬ ਦੀ ਅਗਵਾਈ ਕਰਦੇ ਰਹਿਣ।
ਮਨਾਇਆ, ਕਿਹਦਾ ਬਰਥਡੇ ਮਨਾਇਆ ਔਰ ਕਿਵੇਂ ਮਨਾਇਆ ਔਰ ਬਰਥਡੇ ਬੁਆਏ ਕਿੱਥੇ ਹੈ?
ਅੱਜ ਸਾਡੇ ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਧਿਅਕਸ਼ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਅਸੀਂ ਅੱਜ ਜਨਮ ਦਿਨ ਉਹਨਾਂ ਦੇ ਬਚਤ ਭਵਨ ਉਹਨਾਂ ਦੇ ਆਫਿਸ ਵਿਖੇ ਮਨਾਇਆ ਜਾ ਰਿਹਾ। ਔਰ ਮੈਂ ਦੇਖਿਆ ਕਿ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਲੁਧਿਆਣਾ ਸ਼ਹਿਰ ਦੇ ਲੋਕ, ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਜਾ ਕੇ ਦੇਖੋ, ਜਗ੍ਹਾ ਜਗ੍ਹਾ ਤੇ ਚੌਂਕਾਂ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੇ ਜਿਹੜੇ ਮੁਬਾਰਕਾਂ ਲੋਕ ਦੇ ਰਹੇ ਨੇ, ਜਗ੍ਹਾ ਜਗ੍ਹਾ ਤੇ ਫਲੈਕਸਾਂ ਲੱਗੀਆਂ ਤੇ ਲੋਕਾਂ 'ਚ ਅੱਜ ਬੜਾ ਖੁਸ਼ੀ ਦਾ ਲੋਕ ਮਹਿਸੂਸ ਕਰ ਰਹੇ ਨੇ। ਕਿ ਉਹ ਸਾਨੂੰ ਅਸੀਂ ਪ੍ਰਮਾਤਮਾ ਅੱਗੇ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਰਾਜਾ ਵੜਿੰਗ ਜੀ ਦੀ ਉਮਰ ਲੰਬੀ ਹੋਵੇ, ਇਸੇ ਤਰ੍ਹਾਂ ਸਾਡੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ ਔਰ ਪੰਜਾਬ ਦੇ ਮੈਂਬਰ ਪਾਰਲੀਮੈਂਟ ਵਜੋਂ ਵੀ ਲੁਧਿਆਣਾ ਸ਼ਹਿਰ ਦੇ ਲੋਕਾਂ ਦੀ ਬਾਖੂਬੀ ਅੱਛੀ ਤਰ੍ਹਾਂ ਉਹ ਸੇਵਾ ਕਰ ਰਹੇ ਨੇ। ਸੋ ਮੈਂ ਉਹਨਾਂ ਦੇ ਜਨਮ ਦਿਨ ਤੇ ਅੱਜ ਸਾਰਿਆਂ ਨੂੰ ਵਧਾਈ ਦਿੰਦਾ।
Sir, birthday boy?
Birthday boy ਦੇਖੋ, he is a president of Punjab Congress, ਠੀਕ ਹੈ। ਉਹਨੂੰ ਕਈ ਜਗ੍ਹਾ ਤੇ ਆਪਣੀਆਂ ਮਜਬੂਰੀਆਂ ਹੁੰਦੀਆਂ, ਕਈ ਜਗ੍ਹਾ ਤੇ ਜਾਣਾ ਪੈਂਦਾ ਤੇ ਅਸੀਂ ਉਹਨਾਂ ਦਾ ਅਸੀਂ ਜਿਹੜਾ ਰੋਲ ਆ, ਅਸੀਂ ਸਾਰੇ ਮਿਲ ਕੇ ਅਦਾ ਕਰ ਰਹੇ ਹਾਂ ਤੇ ਉਹਨਾਂ ਦਾ ਅਸੀਂ ਜਨਮ ਦਿਨ ਸਵਾਦ ਤਾਂ ਜਿਹੜਾ ਜਨਮ ਦਿਨ ਗੈਰ ਹਾਜ਼ਰੀ ਦੇ ਵਿੱਚ ਮਨਾਇਆ ਜਾਵੇ, ਉਹਦਾ ਜ਼ਿਆਦਾ ਮਹੱਤਵ ਹੁੰਦਾ। ਸੋ ਅੱਜ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਦਾ ਜਨਮ ਦਿਨ ਇੱਥੇ ਮਨਾ ਰਹੇ ਹਾਂ ਔਰ ਸਾਨੂੰ ਬੜੀ ਖੁਸ਼ੀ ਹੈ, ਅੱਜ ਉਹਨਾਂ ਦਫ਼ਤਰ ਵਿਖੇ ਪਹੁੰਚੇ ਹਾਂ।
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਸਾਡੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਵੀ ਨੇ ਤੇ ਨਾਲ ਉਹ ਪੰਜਾਬ ਦੇ ਬਹੁਤ ਹੀ ਬੇਬਾਕ ਜਿਹੜੇ ਨੇ ਉਹ ਪ੍ਰਧਾਨ ਨੇ। ਅੱਜ ਉਹਨਾਂ ਦਾ ਸੰਤਾਲੀਵਾਂ ਬਰਥਡੇ ਹੈ। ਅਸੀਂ ਉਹਨਾਂ ਦੇ ਅੱਜ ਆਫਿਸ ਦੇ ਵਿੱਚ ਸਾਰੇ ਕਾਂਗਰਸ ਵਰਕਰਸ ਨੇ, ਸਾਰੀ ਲੀਡਰਸ਼ਿਪ ਨੇ ਸ- ਮਿਲ ਕੇ ਇੱਥੇ ਅਸੀਂ ਰਾਜਾ ਵੜਿੰਗ ਸਾਹਿਬ ਦੇ ਬਰਥਡੇ ਕੇਕ ਕੱਟਿਆ ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਅਸੀਂ ਮੁਬਾਰਕਾਂ ਦਿੱਤੀਆਂ, ਸਮੁੱਚੀ ਕਾਂਗਰਸ ਨੂੰ ਮੁਬਾਰਕ ਦਿੱਤੀ ਹੈ ਕਿ ਜਿਹੜਾ ਸਾਡਾ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਹਮੇਸ਼ਾ ਵਧੇ ਫੁੱਲੇ ਤੇ ਪੰਜਾਬ ਦੇ ਉੱਤੇ ਵੀ ਵਾਹਿਗੁਰੂ ਦੀ ਮਿਹਰ ਰਵੇ। ਧੰਨਵਾਦ, ਜੈ ਹਿੰਦ।
ਸਰ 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 ਇਹ ਉਹਨਾਂ ਦਾ ਸ਼ਹਿਰ ਹੈ, ਇੱਥੋਂ ਸਾਂਸਦ ਨੇ, ਅੱਜ ਉਹ ਖੁਦ ਨਹੀਂ ਉਪਸਥਿਤ।
ਉਹ ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਦੇਖੋ, ਨੋ ਨੋ ਨੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਸਾਂਸਦ ਨੇ ਸਰ।
ਆਪਣੇ ਆਪਣੇ ਸਾਰਿਆਂ ਦੇ ਜਨਮ ਦਿਨ ਹੁੰਦੇ, ਆਪਾਂ ਸਦਾ ਘਰ ਹੀ ਰਹਿੰਦੇ ਆ। ਮੈਂ ਆਪ ਬੜੇ ਬਰਥਡੇ ਤੇ ਘਰ ਨਹੀਂ ਸੀ, ਬੜੇ ਕੰਮਕਾਰ ਹੁੰਦੇ ਨੇ, ਪਾਰਟੀ ਦੀਆਂ ਪਾਰਟੀ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ। ਇਹੋ ਜਿਹੇ ਸਵਾਲ ਨਾ ਪੁੱਛਿਆ ਕਰੋ, ਗਲਤ ਨੇ।
ਠੀਕ ਹੈ ਸਰ।
ਹੋਰ ਬੋਲ, ਚਲੋ।
ਹਾਂਜੀ, ਤੁਸੀਂ ਬਰਥਡੇ ਕਿਉਂ ਹੀ ਨਾ ਕਹੋ, ਅੱਜ ਬਣਾ ਰਹੇ ਕਿੰਨਵਾਂ ਹੈ ਕਿਉਂ ਨਾ?
ਹਾਂਜੀ ਮੰਗਾ ਜੀ, ਅੱਜ ਤੁਸੀਂ ਅੱਜ ਰਾਜਾ ਵੜਿੰਗ ਹੈਪੀ ਬਰਥਡੇ ਮਨਾ ਰਹੇ ਹੋ, ਕੀ?
ਦੇ ਆਫਿਸ ਪਹੁੰਚੇ ਹੋ,
ਅੱਜ ਸਾਡੇ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਸਾਡੇ ਜ਼ਿਲ੍ਹੇ ਦੇ ਲੁਧਿਆਣੇ ਦੇ MP ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਬਰਥਡੇ ਸੰਤਾਲੀਵਾਂ, ਤੇ ਅਸੀਂ ਸਾਰੇ ਜਣਿਆਂ ਨੇ, ਡਾਵਰ ਸਾਹਿਬ ਨੇ, ਕੁਲਦੀਪ ਵੈਦ ਨੇ ਵੈਦ ਜੀ ਨੇ, ਰਕੇਸ਼ ਪ੍ਰਾਸ਼ਰ ਜੀ ਨੇ, ਹੋਰ ਵੀ ਸਾਰੇ ਅ, ਬੈਂਸ ਬ੍ਰਦਰਸ ਨੇ, ਮਤਲਬ ਸਾਰੇ ਲੁਧਿਆਣੇ ਦੇ ਵਰਕਰਸ, ਸਾਰੇ ਅ, ਲੀਡਰ ਸਾਹਿਬਾਨਾਂ ਨੇ ਅਸੀਂ ਰਲ ਕੇ ਸਾਰਿਆਂ ਨੇ ਸੈਲੀਬ੍ਰੇਟ ਕੀਤਾ ਵਾ। ਅਸੀਂ ਦੁਆ ਕਰਦੇ ਹਾਂ ਵੀ ਉਹ ਤੰਦਰੁਸਤ ਰਹਿਣ, ਤਰੱਕੀ ਕਰਨ ਤੇ ਪੰਜਾਬ ਦੇ ਮੁੱਦੇ ਆਪੋਜੀਸ਼ਨ ਦੇ ਵਿੱਚ ਚੱਕਦੇ ਰਹਿਣ।
ਸਰ, ਤੁਸੀਂ ਜਨਮ ਦਿਨ ਮਨਾ ਰਹੇ ਹੋ, ਇੱਥੇ ਦੇ ਬਤੌਰ MP ਨੇ, ਇੱਥੋਂ ਲੁਧਿਆਣੇ ਦੀ ਜਨਤਾ ਨੇ ਜਿੱਤਾ, ਤੁਹਾਨੂੰ ਲੱਗਦਾ ਨਹੀਂ ਸੀ ਅੱਜ ਉਹਨਾਂ ਨੂੰ ਵੀ ਇੱਥੇ ਹੋਣਾ ਚਾਹੀਦਾ ਸੀ?
ਕਿਸੇ ਟਾਈਮ ਕੋਈ ਪਾਰਟੀ ਦੀ ਮੀਟਿੰਗ ਇਹੋ ਜਿਹੀ ਨਿਕਲ ਜਾਂਦੀ ਹੈ ਵੀ ਆਪਣਾ ਬਰਥਡੇ ਵੀ ਨਹੀਂ ਅਸੀਂ ਮਨਾ ਪਾਉਂਦੇ ਆ। ਜਿੱਥੇ ਪਬਲਿਕ ਨੂੰ ਜ਼ਰੂਰਤ ਹੈ, ਉੱਥੇ ਉਹਨਾਂ ਨੂੰ ਜਾਣਾ ਪਏਗਾ ਨਾ।
ਉਹਨਾਂ ਨੇ ਕਿਤੇ ਵੀ ਨਹੀਂ ਮਨਾਇਆ ਅੱਜ ਬਰਥਡੇ।
ਚਲੋ, ਇਹ ਤਾਂ ਜਵਾਬ ਤਾਂ ਭਾਈ ਜ਼ਿਆਦਾ ਵਧੀਆ ਦੇ ਸਕਦੇ ਨੇ।
ਠੀਕ ਹੈ।
ਜੀ ਸਰ, ਇਹ ਵੜਿੰਗ ਸਾਹਿਬ ਦੇ ਦਫ਼ਤਰ ਪਹੁੰਚੇ ਹੋ, ਜਨਮ ਦਿਨ ਮਨਾ ਰਹੇ ਹੋ, ਸਰ ਕੀ ਕਹਿਣਾ ਜੀ?
ਅੱਜ ਅਸੀਂ ਇੱਥੇ ਆਏ ਸੀਗੇ ਵੜਿੰਗ ਸਾਹਿਬ ਨੂੰ ਵਧਾਈ ਦੇਣ ਵਾਸਤੇ। ਅੱਜ ਉਹਨਾਂ ਦਾ ਜਨਮ ਦਿਨ ਆ ਤੇ ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ, ਤੰਦਰੁਸਤੀ ਵਰਤੇ ਤੇ ਬਹੁਤ ਉੱਚੀਆਂ ਅਹੁਦਿਆਂ ਨਾਲ ਨਵਾਜੇ। ਇਹ ਕਹਿੰਦੇ ਹੋਇਆ ਮੈਂ ਵੈਸੇ ਉਹਨਾਂ ਨੂੰ ਪ- ਮੁਲਾਕਾਤ ਨਹੀਂ ਹੋ ਸਕੀ, ਉਹਨਾਂ ਨੂੰ ਦਿੱਲੀ ਜਾਣਾ ਪੈ ਗਿਆ ਕਿਸੇ ਮੀਟਿੰਗ ਦੇ ਵਿੱਚ।
ਜੀ।
ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਇਹੀ ਮੈਂ ਕਹਿੰਦਾ।
ਕੇਕ ਕੱਟ ਕੇ ਸੈਲੀਬ੍ਰੇਟ ਕੀਤਾ ਗਿਆ ਇਸ ਦਫ਼ਤਰ ਦੇ ਵਿੱਚ?
ਬਿਲਕੁਲ ਜੀ, ਕੇਕ ਕੱਟ ਕੇ ਖੁਸ਼ੀ ਮਨਾਈ ਗਈ ਆ ਤੇ ਬੜਾ ਸਾਡਾ ਨਿਧੜਕ ਜਰਨੈਲ ਆ, ਸਾਨੂੰ ਬੜੀ ਖੁਸ਼ੀ ਆ। ਅਸੀਂ ਖੁਦ ਚੱਲ ਕੇ ਉਹਨਾਂ ਦਾ ਜਨਮ ਦਿਨ ਮਨਾਉਣ ਆਏ ਆ ਇੱਥੇ ਤੇ ਰੱਬ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਸਰ।